ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੀਏ ਜੀਨਤ ਗੁੰਬਰ, ਪੂਰੇ ਗੁੰਬਰ ਪਰਿਵਾਰ ਵੱਲੋਂ ਸਾਰਿਆਂ ਨੂੰ ਦੀਵਾਲੀ ਦੀ ਬਹੁਤ-ਬਹੁਤ ਮੁਬਾਰਕਾਂ ਤੇ ਵਧਾਈ ਦਿੰਦੀ ਹਾਂ ਅੱਜ।
ਮੈਂ ਐਡਵੋਕੇਟ ਕੇ ਕੇ ਗੁੰਬਰ ਸਾਰੇ ਸ਼ਹਿਰ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਅਤੇ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਰੱਬ ਅੱਗੇ ਪ੍ਰਾਰਥਨਾ ਕਰਦਾ ਕਿ ਮੇਰੇ ਸਾਰੇ ਸ਼ਹਿਰ ਵਾਸੀ ਖੁਸ਼ਹਾਲ ਰਹਿਣ, ਤੰਦਰੁਸਤ ਰਹਿਣ ਔਰ ਹਰ ਮਨੋਕਾਮਨਾ ਉਹਨਾਂ ਦੀ ਦੀਵਾਲੀ ਤੇ ਪੂਰੀ ਹੋਵੇ। Thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਅਸੀਮ ਗੁੰਬਰ ਤੁਹਾਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਮੇਰੇ ਵੱਲੋਂ ਸਾਰਿਆਂ ਲਈ ਇੱਕੋ ਹੀ ਸੰਦੇਸ਼ ਹੈ, ਚਾਹੇ ਗ੍ਰੀਨ ਦੀਵਾਲੀ ਮਨਾਓ, ਚਾਹੇ ਸ਼ਗਨ ਕਰੋ, ਚਾਹੇ ਵੱਡਿਆਂ ਦਾ ਆਦਰ ਕਰੋ, ਉਹਨਾਂ ਦੀ ਸੇਵਾ ਕਰੋ, ਪਰ ਲਾਈਫ 'ਚ ਖੁਸ਼ ਰਹੋ। ਹਰ ਦਿਨ ਇਦਾਂ ਮਨਾਓ ਜਿੱਦਾਂ ਤੁਹਾਡਾ ਆਖਰੀ ਹੈ। ਹਰ ਦਿਨ ਦੀਵਾਲੀ ਦੀ ਤਰ੍ਹਾਂ ਮਨਾਓ ਤੇ ਹਰ ਦਿਨ ਖੁਸ਼ ਰਹੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਭਾਵਨੀ ਗੁੰਬਰ, ਆਈਵੀਐਫ ਸਪੈਸ਼ਲਿਸਟ, ਗੁੰਬਰ ਹਸਪਤਾਲ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਦੀਵਾਲੀ, ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਮੈਂ ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਆਪਣੇ ਸ਼ਹਿਰ 'ਚ ਜਗ੍ਹਾ ਦਿੱਤੀ ਅਤੇ ਮੇਰਾ ਨਿੱਘਾ ਸਵਾਗਤ ਕੀਤਾ ਅਤੇ ਆਉਣ ਵਾਲੇ ਸਾਰੇ ਤਿਉਹਾਰਾਂ ਦੀਆਂ ਗੁੰਬਰ ਹਸਪਤਾਲ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਮੈਂ ਡਾਕਟਰ ਵੀਨਾ ਗੁੰਬਰ ਇਸ ਦੀਵਾਲੀ ਦੇ ਮੌਕੇ ਤੇ, ਬੰਦੀ ਛੋੜ ਦਿਵਸ ਦੇ ਮੌਕੇ ਤੇ ਤੇ ਵਿਸ਼ਵਕਰਮਾ ਡੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੀ ਆ ਤੇ ਉਸ ਪਰਮਾਤਮਾ ਅੱਗੇ ਪ੍ਰਾਰਥਨਾ ਕਰਦੀ ਹਾਂ ਕਿ ਮੇਰੇ ਸ਼ਹਿਰ ਨਿਵਾਸੀ ਦੇ ਹਰ ਘਰ 'ਚ ਚੰਗੀ ਸਿਹਤ ਤੇ ਚੰਗੀ ਖੁਸ਼ੀ ਪ੍ਰਦਾਨ ਕਰਨਾ। ਇਸ ਦੀਵਾਲੀ ਦੇ ਮੌਕੇ ਤੇ ਅਸੀਂ ਗੁੰਬਰ ਹਸਪੀਟਲ ਵੱਲੋਂ ਨਕੋਦਰ ਵਾਸੀਆਂ ਨੂੰ ਇੱਕ ਸਪੈਸ਼ਲ ਗਿਫਟ ਦੇ ਰਹੇ ਹਾਂ। ਮੇਰੀ ਅਹ, ਬੇਟੀ ਡਾਕਟਰ ਭਾਵਨੀ ਗੁੰਬਰ ਆਈਵੀਐਫ ਦਾ ਕੋਰਸ ਕਰਕੇ ਆਈ ਹੈ ਤੇ ਅਸੀਂ ਗੁੰਬਰ ਹਸਪੀਟਲ 'ਚ ਸਪੈਸ਼ਲ ਬੇ ਔਲਾਦ ਜੋੜਿਆਂ ਲਈ ਇੱਕ ਸਪੈਸ਼ਲ ਓਪੀਡੀ ਸਟਾਰਟ ਕਰਨਾ ਚਾਹ ਰਹੇ ਹਾਂ। ਤੇ ਮੇਰੇ ਵੱਲੋਂ ਲੱਗਦਾ ਹੈ ਇਸ ਤੋਂ ਵੱਡਾ ਦੀਵਾਲੀ ਗਿਫਟ ਨਕੋਦਰ ਨੂੰ ਨਹੀਂ ਹੋ ਸਕਦਾ ਕਿ ਬੇ ਔਲਾਦ ਜੋੜਿਆਂ ਨੂੰ ਇੱਕ ਖੁਸ਼ੀ ਦਾ ਮੌਕਾ ਮਿਲੇ ਤੇ ਅਸੀਂ ਵੀ ਉਹ 'ਚ ਖੁਸ਼ ਹੋਈਏ ਤੇ ਸਾਰੇ ਪਰਿਵਾਰ ਵੀ ਖੁਸ਼ ਹੋਣ। ਮੇਰੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਦੁਬਾਰਾ ਫਿਰ ਲੱਖ ਲੱਖ ਵਧਾਈ।